ਪ੍ਰੈਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਪੱਤਰਕਾਰ ਵੀਰਾਂ ਨੂੰ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਸਭ ਕੋਲੋਂ ਮਾਫੀ ਚਾਹੁੰਦਾ ਕਿ ਅਸੀਂ ਪਿੱਛੇ ਪ੍ਰੋਗਰਾਮ ਤੇ ਥੋੜ੍ਹਾ ਲੇਟ ਹੋ ਗਏ ਹਾਂ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਆ, ਜਿਹਦੇ ਵਿੱਚ ਤੁਹਾਨੂੰ ਪਤਾ ਤੁਸੀਂ ਸਾਰੇ ਹੀ ਵੀਰ ਜਦੋਂ ਪਰਸੋਂ ਸਾਡੇ ਸਾਰੇ ਜਿਹੜੇ ਸਿੰਘ ਅਜਨਾਲਾ ਕੇਸ ਵਾਲੇ ਸੀ, ਉਹਨਾਂ ਦੀ ਤਰੀਕ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ ਦੋ ਮਿੰਟ ਦੀ ਕੋਈ ਮੁਲਾਕਾਤ ਕਰਾਂਗੇ। ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਉਹ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜ੍ਹੇ ਸੀਗੇ, ਉਹ ਗਾਂਹ ਨਹੀਂ ਸੀ ਗਏ ਕਿਤੇ। ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ S P Harpal Singh ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ, ਤੁਸੀਂ ਇੱਥੋਂ ਨਿਕਲੋ, ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ।
ਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਕਹਿੰਦੇ ਨਹੀਂ ਭਾਜੋ ਇੱਥੋਂ, ਤੁਸੀਂ ਨਹੀਂ ਇੱਥੇ ਕਰ ਸਕਦੇ। ਤੇ ਜਦੋਂ ਉਹ ਬੀਬੀਆਂ ਨੇ ਕਿਹਾ ਕਿ ਨਹੀਂ, ਤੁਸੀਂ ਇੱਦਾਂ ਨਾ ਸਾਡੇ ਨਾਲ ਕਰੋ, ਸਾਡੇ ਬੱਚੇ ਨਾਲ ਨੇ ਸਾਡੇ, ਤੇ ਉੱਥੇ ਪੁਲਿਸ ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤਾਂ ਉੱਥੇ ਲੇਡੀਜ਼ ਪੁਲਿਸ ਕਰਦੀ ਹੁੰਦੀ ਆ, ਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ ਪੁਲਿਸ ਦੀਆਂ, ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਹੀਆਂ ਗਈਆਂ। ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ ਐਸ ਪੀ ਸਾਹਿਬ ਦਾ ਅਹੁਦਾ ਬੜਾ ਵੱਡਾ ਹੁੰਦਾ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਕੰਬਾਰਡ ਸੰਭਾਲੀ ਹੋਈ ਸੀ ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ, ਸਿਵਲ ਵਰਦੀ ਦੇ ਵਿੱਚ ਸੀਗੇ। ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਵਤੀਰਾ ਸੰਗਤ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਖਿਲਾਫ ਜੋ ਉੱਥੇ ਸ਼ਬਦਾਵਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ, ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ, ਜਿਹੜੀ ਕਿ ਕਿ ਸੱਭਿਅਕ ਭਾਸ਼ਾ ਨਹੀਂ ਸੀਗੀ। ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ। ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ। ਪਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੌਰ ਹੁਣਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ ਐਮਪੀ ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, ਐਸਪੀ ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ। ਜਦੋਂ ਕਿ ਐਮਪੀ ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉੱਦਣ ਕੀਤਾ ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ, ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ ਉਹਨੂੰ ਨੀਵਾਂ ਦਿਖਾ ਸਕੀਏ।
ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਦੇ ਆ, ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਹਾਂ। ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਮਪਾਲ ਕਰਮਵੀਰ ਸਿੰਘ ਜੀ ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ, ਉਹ ਡਿਟੇਲ ਵਿੱਚ ਦੱਸਣਗੇ। ਸੋ ਉਹਦੇ ਲਈ ਅਸੀਂ ਸਾਡੀ ਪਾਰਟੀ ਵੱਲੋਂ ਇੱਕ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਆਫੀਸਰ ਨੂੰ ਸਸਪੈਂਡ ਕਰਕੇ ਉਹਦੀ ਬਦਲੀ ਵੀ ਉੱਥੋਂ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਉਹਨਾਂ ਉੱਤੇ ਵਿਭਾਗੀ ਕਾਰਵਾਈ ਵੀ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਕਿਸੇ ਆਮ ਨਹੀਂ, ਬਿਲਕੁਲ ਵੀਹ ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਐਮਪੀ ਭਾਈ Amritpal Singh ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਉਹ ਕੀਤੀ ਆ। ਸੋ ਇਹਦੇ ਲਈ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਵਿੱਚ ਕੀਤੀ ਆ। ਇਹਦੇ ਲਈ ਮੈਂ ਤੁਹਾਨੂੰ ਥੋੜ੍ਹੀਆਂ ਇਹ ਗੱਲਾਂ ਬਰੀਫ ਵਿੱਚ ਕੀਤੀਆਂ ਨੇ। ਹੁਣ ਸਾਡੇ ਲੀਗਲ ਸੈੱਲ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ, ਉਹ ਤੁਹਾਡੇ ਨਾਲ ਗੱਲ ਕਰਨਗੇ।
ਇਕੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਜਿਵੇਂ ਜੌਹਲ ਸਾਹਿਬ ਨੇ ਦੱਸਿਆ, ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਕੀ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੀ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮਿਸ ਮੈਨ ਹੈਂਡਲ ਕੀਤਾ ਗਿਆ, ਥ੍ਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੂੰ ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ।
ਉਹਦੀ ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਆਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਓਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ। Police official cannot born to do wrongs, ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮਿਲਣ ਲਈ, ਉਹ ਕਹਿ ਸਕਦਾ ਸੀ ਤੁਸੀਂ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ। ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ, ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਆ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨਹੀਂ। ਇਹਦੀਆਂ ਅੱਗੇ ਵੀ ਹਰ ਇੱਕ ਕਿਸਾਨਾਂ ਨਾਲ ਮਿਸ ਹੈਂਡਲ, ਮੈਨ ਹੈਂਡਲ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਪਾਸ ਕੀਤੇ। ਅ, ਸਿੰਘ ਸਾਹਿਬ ਭਾਈ ਅ, Amritpal Singh ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ, ਪ੍ਰੋਟੋਕਾਲ ਬ੍ਰੇਕ ਕੀਤਾ ਉੱਥੇ ਉਹਨੇ। ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰਸ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਦੇ ਇੱਕ ਪ੍ਰੋਟੋਕੋਲ ਆ, ਉਹਨੇ ਉਹਨਾਂ ਤੇ ਐਲੀਗੇਸ਼ਨ ਲਗਾਏ ਵਿਦਆਊਟ ਐਨੀ ਉਹਦੇ ਕੋਲ ਰੀਜ਼ਨੇਬਲ ਗਰਾਊਂਡਸ, ਕਿਉਂਕਿ ਉਹ ਕੋਈ ਉੱਥੇ ਅ, ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਲਾਉਣ ਲਈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਅ ਕਾਜ਼ ਨੋਟਿਸ ਦਿੱਤਾ ਤੇ ਪੰਜ ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ। ਇਹਦੇ ਸੰਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ ਤੇ ਆਉਣ ਵਾਲੇ ਸ- ਦਿਨਾਂ ਦੇ ਵਿੱਚ ਜੇ ਨਹੀਂ ਪੰਜ ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤੇ ਅਸੀਂ ਜੋ ਵੀ ਸਾਡੀ ਅ, ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ। Thank you.
ਇਹ ਕਦੋਂ ਜੀ? ਅੱਜ ਭੇਜੇ ਨੂੰ
ਇਹ ਕੱਲ੍ਹ ਭੇਜੇ ਜੀ ਇਹਨਾਂ ਦੇ, ਕਿਉਂਕਿ ਡਾਕ ਬੰਦ ਸੀਗੀ। ਇਹਨਾਂ ਦੇ ਪਰਸਨਲ ਨੰਬਰਸ ਤੇ WhatsApp ਕੀਤੇ, ਮੇਲਸ ਵੀ ਕੀਤੀਆਂ ਗਈਆਂ ਤੇ ਮੈਂ ਖੁਦ ਦੇਣ ਗਿਆ ਸੀ ਉੱਥੇ, ਉਹਨਾਂ ਲੈਣ ਤੋਂ ਮਨਾ ਕਰਤਾ।
ਪੰਜ ਤੱਕ ਦਾ ਸਮਾਂ ਜੀ ਇਹਨਾਂ ਕੋਲ, ਪੰਜ ਅਗਸਤ ਤੱਕ ਦਾ ਸਮਾਂ।
ਹਾਂਜੀ।
ਇਸ ਸੰਬੰਧ ਦੇ ਵਿੱਚ ਤੁਸੀਂ ਮਤਲਬ ਕੋਈ ਤੁਹਾਨੂੰ ਕਾਲ ਆਈ ਕਿਸੇ ਸੀਨੀਅਰ ਅਧਿਕਾਰੀ ਦੀ ਪ੍ਰਸ਼ਾਸਨ ਦੇ ਵੱਲੋਂ ਕਿ ਜਾਂ ਅਸੀਂ ਉੱਦਾਂ ਮਾਫੀ ਮੰਗਾ ਦਿੰਦੇ ਹਾਂ ਜੀ, ਸੀਨੀਅਰ ਅਫਸਰ ਸੀ, ਕੋਈ ਇੱਦਾਂ ਦੀ ਗੱਲ ਚੱਲੀ?
ਨਹੀਂ, ਅਜੇ ਕੋਈ ਇਹਨਾਂ ਦਾ ਅਫੀਸ਼ੀਅਲੀ ਕੋਈ ਕਮਿਊਨੀਕੇਸ਼ਨ ਨਹੀਂ ਹੋਇਆ ਸਾਡੇ ਨਾਲ।
ਕਿ ਉਹ ਮਾਫੀ ਅਗਰ ਮੰਗਦੇ ਆ ਤੇ ਤੁਹਾਡੀ ਪਾਰਟੀ ਫਿਰ ਉਹਨੂੰ ਮਾਫ ਕਰੂ?
ਨਹੀਂ, ਉਹ ਮਾਫੀ ਕਿੱਦਾਂ ਮੰਗਦੇ? ਉਹ ਆਪਣੇ ਪਬਲਿਕਲੀ ਆ ਕੇ ਸ਼ਬਦ ਵਾਪਸ ਲੈਣ ਵੀ ਮੇਰੇ ਤੋਂ ਗਲਤੀ ਹੋ ਗਈ ਹੈ, ਤੇ ਡਿਸਪਲਿਨਰੀ ਐਕਸ਼ਨ ਤੇ ਹੋਣਾ ਹੀ ਚਾਹੀਦਾ ਨਾ।
ਉਹ 'ਤੇ ਡਿਊਟੀ ਬਣਦੀ ਆ ਇੱਥੋਂ ਸੀਪੀ ਦੀ ਤੇ ਡੀਜੀਪੀ ਪੰਜਾਬ ਦੀ। ਇਹੋ ਜਿਹੇ ਪੁਲਿਸ ਅਫਸਰ ਜੋ ਕਿ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦੇ ਦੇ ਖਿਲਾਫ ਇਹੋ ਜਿਹੇ ਰਿਮਾਰਕਸ ਦੇ ਰਹੇ, ਇਦਾਂ ਦੀਆਂ ਗੱਲਾਂ ਕਰ ਰਹੇ, ਇੱਕ ਆਮ ਲੋਕਾਂ ਨਾਲ ਕਿੱਦਾਂ ਡੀਲ? ਇਹੋ ਜਿਹੇ ਬੰਦਿਆਂ ਨੂੰ ਕੋਈ ਅਧਿਕਾਰ ਨਹੀਂ ਨੌਕਰੀ ਤੇ ਰਹਿਣ ਦਾ।
ਸੰਗਤ ਵੀ ਜਾਣਨਾ ਚਾਹੁੰਦੀ ਆ, ਕਮੈਂਟਾਂ ਦੇ ਵਿੱਚ ਨਾ ਮੈਸੇਜ ਵੀ ਆਉਂਦੇ ਆ ਭਾਈ ਅੰਮ੍ਰਿਤਪਾਲ ਜੀ ਬਾਰੇ, ਜਾਂ ਕੋਈ ਹੋਰ ਜਾਣਕਾਰੀ ਸਾਂਝੀ ਕਰੋ, ਬਿਲਕੁਲ ਠੀਕ ਨੇ ਜਾਂ ਕਿਵੇਂ ਦਾ ਵਤੀਰਾ ਆ। ਹੁਣ ਪੰਜਾਬ ਦੇ ਵਿੱਚ ਵੀ ਲਿਆਂਦੇ ਗਏ ਨੇ ਆਪਣਾ ਨਾਲ ਉਹਨਾਂ ਦੇ ਸਾਥੀ ਵੀ ਹੈ।
ਭਾਈ Amritpal Singh ਪੂਰੀ ਚੜ੍ਹਦੀ ਕਲਾ 'ਚ ਨੇ, ਸਿੱਖੀ ਨੂੰ ਪਰਨਾਏ ਹੋਏ ਨੇ ਜੀ। ਪੰਜਾਬ ਪੰਜਾਬੀ ਦੇ ਪੰਥ ਲਈ ਜ- ਲੈ ਕੇ ਤੁਰੇ ਸੀਗੇ। ਪੰਜਾਬ ਦੇ ਵਿੱਚ ਅੱਗ ਉਦੋਂ ਲੱਗੀ ਸੀ ਜੋ ਲੋਕ ਨਸ਼ੇ ਨਾਲ ਮਰ ਰਹੇ ਸੀਗੇ, ਜਦੋਂ ਮਾਸ ਮਾਈਗ੍ਰੇਸ਼ਨ ਹੋ ਰਹੀ ਸੀ, ਅੱਗ ਉਹ ਸੀਗੀ। ਉਹਨਾਂ ਉਹ ਅੱਗ ਨੂੰ ਬੁਝਾਉਣ ਲਈ ਤੇ ਜਿਹੜੀ ਪੰਜਾਬੀ ਯੂਥ ਜਿਹੜੀ ਗਿਰਾਵਟ ਵੱਲ ਜਾ ਰਿਹਾ ਸੀ, ਮੋਢਾ ਦੇ ਕੇ ਤਾਂਹ ਚੁੱਕਣ ਲਈ ਜੋ ਉਹਨਾਂ ਸ਼ੁਰੂ ਕੀਤਾ ਸੀ ਮੂਵਮੈਂਟ, ਉਹਦੇ ਲਈ ਅੱਜ ਵੀ ਖੜੇ ਆ। ਪੰਜਾਬ ਪੰਜਾਬੀ ਦੇ ਪੰਥ ਲਈ ਖੜੇ ਆ, ਪੂਰੀ ਚੜ੍ਹਦੀ ਕਲਾ 'ਚ ਨੇ।
ਤਰਨ ਤਾਰਨ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਬਾਪੂ ਜੀ ਖਲੋ ਰਹੇ ਆਪ ਤੇ ਜਾਂ ਅਹ,
ਪੰਨੂ ਸਾਹਿਬ, ਪਹਿਲਾਂ ਇਹ ਦੱਸ ਦਿਓ ਕਿ ਜੇ ਪੰਜ ਦਿਨ ਦੇ ਵਿੱਚ ਮਾਫੀ ਨਹੀਂ ਮੰਗਦੇ ਐਸਪੀ ਸਾਹਿਬਾਨ, ਤੇ ਅਗਲੀ ਕਾਰਵਾਈ ਕਿੱਦਾਂ ਦੀ ਕਰ ਸਕਦੇ ਹੋ?
ਅੱਗੇ ਕਾਨੂੰਨੀ ਕਾਰਵਾਈ, ਪ੍ਰੋਪਰ ਕਾਨੂੰਨੀ ਕਰਾ- ਕਾਰਵਾਈ ਹੋਣਗੀ ਹੋਏਗੀ।
ਕਾਨੂੰਨੀ ਕਾਰਵਾਈ ਹੈ ਜਾਂ ਕੋਈ
ਅਸੀਂ ਲੋਕ ਸਭਾ ਦੇ ਸਪੀਕਰ ਨੂੰ ਪਰਸਨਲੀ ਮਿਲਾਂਗੇ, ਇਹਨਾਂ ਕੋਲ ਟਾਈਮ ਲੈ ਕੇ ਪ੍ਰਿਵਿਲੇਜ ਕਮੇਟੀ ਨੂੰ ਵੀ ਮਿਲਾਂਗੇ, ਤਾਂ ਜੋ ਉੱਥੇ ਵਿੱਚ ਐਮਪੀ ਦੇ ਇੱਕ ਅਧਿਕਾਰ ਹੁੰਦੇ, ਪ੍ਰੋਟੋਕੋਲ ਹੁੰਦਾ, ਜਿਹੜਾ ਉਹਦਾ ਬ੍ਰੇਕ ਹੋਇਆ, ਉਹਦੇ ਜੋ ਉਹਦੇ ਲਈ ਕਾਰਵਾਈ ਪ੍ਰੋਪਰ ਕਰਾਵਾਂਗੇ ਜੀ।
ਜੋ ਅਖਲਾਕੀ ਤੌਰ ਤੇ ਗਲਤ ਕੀਤਾ ਜੀ, ਇਹਦੇ ਬਾਰੇ ਸੀਐਮ ਨੂੰ ਜਾਂ ਡੀਜੀਪੀ ਨੂੰ ਕੋਈ ਲਿਖਤੀ ਸ਼ਿਕਾਇਤ ਭੇਜੀ ਗਈ ਹੈ ਜਾਂ ਮਿਲਣ ਦਾ ਕੋਈ ਪ੍ਰੋਗਰਾਮ ਨਹੀਂ?
ਡੀਜੀਪੀ ਪੰਜਾਬ ਨੂੰ ਸ਼ਿਕਾਇਤ ਮੇਲ ਕਰ ਦਿੱਤੀ ਗਈ ਹੈ, ਗਵਰਨਰ ਪੰਜਾਬ ਨੂੰ ਕੀਤੀਆਂ ਮੇਲ ਜੀ।
ਦੱਸਿਆ ਨਹੀਂ ਜੀ, ਆਪਣਾ ਇਲੈਕਸ਼ਨ ਬਾਰੇ ਦੱਸਿਆ ਨਹੀਂ।
ਆਪਾਂ ਅੱਜ ਦੇ ਮੁੱਦੇ ਤੇ ਮੇਰੇ ਖਿਆਲ ਕਰੀਏ।
ਬਾਪੂ ਜੀ ਦੇਣਗੇ। ਕਿੰਨੇ ਬੋਲਣਾ?
ਮਾਤਾ ਜੀ ਬੋਲੋ।
ਇਹ ਆਪਾਂ ਅੱਜ ਦੇ ਮੁੱਦੇ ਤੇ ਇਹਨੂੰ ਆਪਾਂ ਅੱਜ ਇੱਥੇ ਰਹਿਣ ਦਈਏ। ਦੂਜੇ ਆਪਾਂ ਇਲੈਕਸ਼ਨ ਹੋਰ ਪੋਲੀਟੀਕਲ ਗੱਲਾਂ ਬਾਰੇ ਕਿਸੇ ਹੋਰ ਦਿਨ ਆਪਾਂ ਮਿਲ
ਨਹੀਂ, ਵੈਸੇ ਐਕਟੀਵਿਟੀ ਤੁਹਾਡੀ ਬੜੀ ਚੱਲ ਰਹੀ ਨਾ ਉੱਥੇ ਤਰਨ ਤਾਰਨ ਦੀ।
ਨਹੀਂ, ਪਾਰਟੀ ਦਾ ਇਲੈਕਸ਼ਨ ਲੜੂਗੀ ਤੇ ਪਾਰਟੀ ਡਿਸਾਈਡ ਕਰੂਗੀ ਕਿੰਨੇ ਲੜਨਾ ਅੱਜ।
ਅੱਗੇ ਬੋਲਣ ਚਾਹੁੰਦਾ।
ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਨਾ ਦੱਸ ਸਕਦੇ, ਪੋਲੀਟੀਕਲ ਅਫੇਅਰ ਕਮੇਟੀ ਸਾਡੀ ਡਿਸਾਈਡ ਕਰੂਗੀ ਕੌਣ ਕੈਂਡੀਡੇਟ ਹੋ ਸਕਦਾ ਜੀ।
ਇਹ ਦੇਖੋ ਜੀ, ਮੇਰਾ ਖਿਆਲ ਹੈ ਕਿ ਸਾਡੀ ਜੁਡੀਸ਼ਰੀ 'ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜੋ ਦੋ ਦੋ ਸਾਲਾਂ ਦੀ ਜਿਹੜੀ ਐਨ ਐਸ ਏ ਸੀ, ਉਹਦੇ ਖਿਲਾਫ ਅਸੀਂ ਲੜਾਈ ਲੜ ਰਹੇ ਸੀ ਅਤੇ ਉਹ ਮੇਰਾ ਖਿਆਲ ਤੇਈ ਬਾਈ ਅਪ੍ਰੈਲ ਨੂੰ ਖਤਮ ਹੋ ਗਈ। ਉਦੋਂ ਬਾਅਦ 'ਚ ਵੀ ਦੋ ਤਰੀਕਾਂ ਪੈ ਗਈਆਂ, ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਜੁਡੀਸ਼ਰੀ ਵੀ, ਜੱਜ ਸਾਹਿਬ ਵੀ, ਕਿ ਉਹ ਜਿਹੜੀ ਐਨ ਐਸ ਏ ਲਾਈ ਆ, ਸਹੀ ਲਾਈ ਆ ਕਿ ਗਲਤ ਲਾਈ ਆ। ਉਦੋਂ ਬਾਅਦ 'ਚ ਹੁਣ ਸਾਨੂੰ ਇੱਥੋਂ ਤੇ ਕੋਈ ਉਮੀਦ ਨਹੀਂ ਲੱਗਦੀ। ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਹਾਂ। ਸ਼ਾਇਦ ਅਗਲੇ ਹਫ਼ਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਇਹ ਕੇਸ ਫਾਈਲ ਕਰ ਦਾਂਗੇ ਐਨ ਐਸ ਏ ਦੇ ਖਿਲਾਫ, ਅਤੇ ਉੱਥੋਂ ਕਿੰਨਾ ਸਮਾਂ ਲੱਗਦਾ ਹੈ ਇਹ ਤੇ ਬਾਅਦ 'ਚ ਹੀ ਹੋ ਸਕਦਾ।
ਜੀ, ਇੱਕ ਪੋਸਟਰ ਵਾਇਰਲ ਹੋਣ ਡਿਆ ਜਿਹੜਾ ਚਾਰ ਤਰੀਕ ਦਾ, ਇਹ ਤੁਹਾਡੇ ਵੱਲੋਂ ਸ਼ੇਅਰ ਕੀਤਾ ਹੋਇਆ ਕਿ ਜਾਂ ਇਹ ਫੇਕ ਆ? ਇਹਦੇ ਬਾਰੇ ਜ਼ਰੂਰ ਸਪਸ਼ਟ ਕਰ ਦਿਓ ਕਿ ਚਾਰ ਤਰੀਕ ਨੂੰ ਕੋਈ ਪੁਤਲਾ ਫੂਕਣ ਦੀ ਗੱਲ ਹੋਈ ਸੀ, ਦੋ ਦਿਨ ਤੋਂ ਇਹ ਪੋਸਟਰ ਵਾਇਰਲ ਹੋ ਰਿਹਾ।
ਐਸਪੀ ਦਾ
S P Harpal Singh.
S P Harpal Singh.
ਇਹ ਮੇਰਾ ਖਿਆਲ ਹੈ ਕਿ ਮੇਰੇ ਧਿਆਨ 'ਚ ਨਹੀਂ, ਸ਼ਾਇਦ ਸਾਡੀ ਕੋਈ ਕਿਸੇ ਹੋਰ ਜ਼ਿਲ੍ਹੇ ਦੀ ਕੋਈ ਟੀਮ ਵੱਲੋਂ ਸ਼ਾਇਦ ਕੋਈ ਇੱਦਾਂ ਦਾ ਕੋਈ ਹੋਵੇਗਾ ਤੇ ਅਸੀਂ।
ਨਹੀਂ, ਮੈਂ ਮੈਂ ਉਹਦੇ ਬਾਰੇ ਐਕਸਪਲੇਨ ਕਰ ਦਿੰਦਾ ਜੀ।
ਹਾਂਜੀ
ਜੀ ਜੀ ਸਪਸ਼ਟ।
ਉਹ ਐਕਚੁਅਲੀ ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਆ, ਉਹ ਸਾਡੀ ਪਾਰਟੀ ਵੱਲੋਂ ਕੋਈ ਕਿਸੇ ਦਾ ਪੁਤਲਾ ਸਾੜਨ ਦਾ ਨਹੀਂ। ਉਹਦਾ ਚਾਰ ਤਰੀਕ ਦਾ ਪ੍ਰੋਗਰਾਮ ਆ, ਉਹ ਹਵਾਰਾ ਕਮੇਟੀ ਨੇ ਉਹ ਉਲੀਕਿਆ ਹੋਇਆ, ਉਹਦੇ ਵਿੱਚ ਅਸੀਂ ਪਾਰਟੀਸਪੇਟ ਜ਼ਰੂਰ ਕਰ ਰਹੇ ਹਾਂ। ਜਿਹੜਾ ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡੀ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਪਾਰਟੀਸਪੇਟ ਕਰੂਗੀ, ਕਿਉਂਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ।
ਲੱਕੜ ਪੁੰਨਿਆ ਮੇਲੇ ਤੇ ਜੀ ਕਾਨਫਰੰਸ ਹੁੰਦੀ ਆ ਤੇ ਐਤਕੀ ਕਰ ਰਹੇ ਜੀ ਆਪਣੇ ਵਾਰਸ ਪੰਜਾਬ ਦੇ ਵੱਲੋਂ?
ਹਾਂਜੀ, ਇਹ ਵਾਰਸ ਪੰਜਾਬ ਜਥੇਬੰਦੀ ਨੌ ਤਰੀਕ ਨੂੰ ਵੱਡੇ ਪੱਧਰ 'ਤੇ ਕਾਨਫਰੰਸ ਕਰ ਰਹੇ, ਉਹਦੇ ਵਾਸਤੇ ਤਿਆਰੀਆਂ ਚੱਲ ਰਹੀਆਂ।
ਇਹ ਕਾਨਫਰੰਸ ਸਾਂਝੀ ਕੀਤੀ ਜਾਊਗੀ ਜਥੇਬੰਦੀਆਂ ਨਾਲ ਜਾਂ ਖਾਲੀ ਤੁਹਾਡੇ ਵੱਲੋਂ ਕੀਤੀ ਜਾਊਗੀ?
ਨਹੀਂ, ਇਹ ਜਿਹੜੀ ਕਾਨਫਰੰਸ ਸਾਡੇ ਵੱਲੋਂ ਇਕੱਲੇ ਸਾਡੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਕੀਤੀ ਜਾਊਗੀ।
ਬਾਕੀ ਸਾਥੀ ਨੇ ਜਿਹੜੇ ਆਪਣਾ ਹਨਾ ਜੋ ਨਾਲ ਮੌਜੂਦ ਵੀ ਨੇ, ਉਹਨਾਂ ਨੂੰ ਲੈ ਕੇ ਕੋਈ ਆਪਣਾ ਜੋ ਮਾਨਯੋਗ ਕੋਰਟ ਆ ਉਹਨੇ ਕੋਈ ਸਪਸ਼ਟੀਕਰਨ ਦਿੱਤਾ ਹੋਵੇ?
ਨਹੀਂ, ਕੱਲ੍ਹ ਤੇ ਉਹਨਾਂ ਤੇ ਜਿਹੜੇ ਪਰਸੋਂ ਉਹਨਾਂ ਦੇ ਚਾਰਜ ਫਰੇਮ ਹੋਏ ਆ, ਉਦੋਂ ਬਾਅਦ 'ਚ ਅਸੀਂ ਅੱਗੇ ਜਿੱਦਾਂ ਦੀ ਕਾਨੂੰਨੀ ਕਾਰਵਾਈ ਹੈ, ਪੰਨੂ ਸਾਹਿਬ ਬੈਠੇ, ਹੋਰ ਸਾਡੀ ਟੀਮ ਬੈਠੀ ਆ, ਉਹ ਕਰਦੇ ਆ। ਅਸੀਂ ਕਾਨੂੰਨੀ ਲੀਗਲੀ ਤੌਰ 'ਤੇ ਜੋ ਵੀ ਵੱਧ ਤੋਂ ਵੱਧ ਕੀਤਾ ਜਾ ਸਕਦਾ ਉਹ ਕਰਾਂਗੇ। ਬਾਕੀ ਇਹ ਤੇ ਕਿੰਨਾ ਸਮਾਂ ਲੱਗਦਾ, ਕੀ ਹੁੰਦਾ, ਇਹ ਤੇ ਸਮਾਂ ਹੀ ਦੱਸੂਗਾ।
ਤਰਸੇਮ ਸਿੰਘ ਜੀ, ਜਿਹੜੀ ਜਿਮਨੀ ਚੋਣ ਆ ਰਹੀ ਆ ਜਾਂ ਇਸ ਤੋਂ ਬਾਅਦ ਜਿਹੜੀਆਂ ਲੋਕ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣੀਆਂ ਨੇ, ਕਿਸੇ ਹੋਰ ਪਾਰਟੀ ਦੇ ਨਾਲ ਕੋਈ ਕੋਲੈਬੋਰੇਸ਼ਨ ਦੀ, ਕੋਈ ਸਾਂਝ ਦੀ, ਗੱਠਜੋੜ ਦੀ ਕੋਈ ਗੱਲ ਚੱਲਦੀ ਆ? ਪਿੱਛੇ ਜੇ ਤੁਹਾਨੂੰ ਅਕਾਲੀ ਦਲ ਭਰਤੀ ਕਮੇਟੀ ਵਾਲੇ ਵੀ ਮਿਲ ਕੇ ਗਏ ਸੀਗੇ।
ਹਾਂਜੀ, ਉਹ ਸਾਨੂੰ ਮਿਲ ਕੇ ਗਏ ਸੀਗੇ ਅਤੇ ਅਜੇ ਤਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਤਰਨਤਾਰਨ ਦੀ ਜਿਮਨੀ ਚੋਣ 'ਚ ਜੇ ਕੋਈ ਹੋਰ ਧਿਰਾਂ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁਣਗੀਆਂ ਤਾਂ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ। ਅਤੇ ਬਾਕੀ ਜਿਹੜੀਆਂ ਜਿਹੜੀਆਂ ਅੱਗੇ ਨੈਕਸਟ ਟਾਈਮ ਜਦੋਂ ਸਤਾਈ ਦੀਆਂ ਜਾਂ ਹੋਰ ਚੋਣਾਂ ਆਉਂਦੀਆਂ, ਉਹਦੇ ਬਾਰੇ 'ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ, ਉਹਦੇ ਹਿਸਾਬ ਨਾਲ ਫੈਸਲਾ ਲਿਆ ਜਾਵੇ।
ਜੀ ਜੀ।
ਤਰਨਤਾਰਨ ਤੋਂ ਇਹ ਇਹ ਚਰਚਾ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਟਿਕਟ ਦੇ ਰਹੇ ਤੁਸੀਂ, ਤੇ ਗੱਲਬਾਤ ਚੱਲ ਰਹੀ ਜੀ ਉਹਨਾਂ ਨਾਲ ਕਿਸ ਤਰ੍ਹਾਂ? ਪਹਿਲਾਂ ਮਨਾ ਕਰ ਚੁੱਕੇ ਇੱਕ ਵਾਰ।
ਇਹ ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੀ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ, ਅਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋਲ ਪਹੁੰਚਾਈ ਆ, ਅਤੇ ਉਹ ਸ਼ਾਇਦ ਕੁਛ ਉਹਨਾਂ ਦੀ ਟੀਮ ਸ਼ਾਇਦ ਸ਼ਾਇਦ ਨਹੀਂ ਚਾਹ ਰਹੀ, ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦੇ ਤੁਸੀਂ ਕਦਰ ਕਰੋ ਅਤੇ ਤੁਸੀਂ ਇੱਦਾਂ ਕਰੋ, ਅਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ ਅਤੇ ਸ਼ਾਇਦ ਉਹ ਫੈਸਲਾ ਲੈਣਗੇ।
ਕਿੰਨ ਕਿੰਨੇ ਕੁ ਦਿਨਾਂ ਤੱਕ ਐਲਾਨ ਹੋ ਸਕਦਾ ਤਰਨ ਤਾਰਨ ਵਾਲੇ ਜਿਹੜੀ ਜਿਮਨੀ ਇਲੈਕਸ਼ਨ ਤੁਸੀਂ ਲੜ ਰਹੇ ਹੋ, ਤੁਹਾਡੀ ਕੈਂਡੀਡੇਟ ਦਾ ਕਿੰਨੇ ਦਿਨਾਂ ਤੱਕ ਐਲਾਨ ਹੋ ਸਕਦਾ?
ਅਸੀਂ ਕੁਛ ਛੇਤੀ ਫੈਸਲਾ ਕਰਾਂਗੇ।
ਜਲਦੀ ਥੋੜ੍ਹਾ ਜਿਹਾ ਅਸੀਂ ਨੌ ਨੌ ਤਰੀਕ ਦੀ ਕਾਨਫਰੰਸ ਤੋਂ ਬਾਅਦ 'ਚ ਅਸੀਂ ਸ਼ਾਇਦ ਜਲਦੀ ਫੈਸਲਾ ਕਰਦੇ ਹਾਂ।
ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਜੀ, ਸਰਕਾਰ ਆਪਣੇ ਲੈਵਲ ਤੇ ਪ੍ਰੋਗਰਾਮ ਉਲੀਕ ਰਹੀ ਆ, ਸ਼੍ਰੋਮਣੀ ਕਮੇਟੀ ਨੇ ਪੰਥਕ ਪੱਧਰ ਤੇ ਜਿਹੜੇ ਆਪਣੇ ਉਲੀਕੇ ਆ, ਵਾਰਸ ਪੰਜਾਬ ਦੇ ਜਥੇਬੰਦੀ ਕਿਹਨਾਂ ਨੂੰ ਸਹਿਯੋਗ ਦੇਵੇਗੀ ਜੀ?
ਨਹੀਂ, ਮੇਰਾ ਖਿਆਲ ਹੈ ਕਿ ਜੀ ਜਿਹੜੀ ਸਰਕਾਰ ਦੇ ਕੰਮ ਜਿਹੜੇ ਜਾਂ ਸਰਕਾਰ ਦਾ ਕੰਮ ਸੀਗਾ, ਜੇ ਕੇਂਦਰ ਸਰਕਾਰ ਵੀ ਮਨਾ ਰਹੀ, ਪੰਜਾਬ ਸਰਕਾਰ ਵੀ ਮਨਾ ਰਹੀ, ਮੇਰਾ ਖਿਆਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਦੇਣ ਆ ਮਨੁੱਖੀ ਅਧਿਕਾਰਾਂ ਦੀ, ਦੂਜੀਆਂ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ, ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ। ਹੁਣ ਮੇਰਾ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ, ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰਾ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨਾਲ ਇਨਸਾਫ ਕਰਦੇ। ਉਹਨਾਂ ਦੇ ਉਹਨਾਂ ਦੇ ਧਰਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਮੇਰਾ ਖਿਆਲ ਹੈ ਕਿ ਜੋ ਕੁਛ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਸਾਡੇ ਸਿੱਖ ਬੱਚਿਆਂ ਨਾਲ ਕੀਤਾ ਜਾ ਰਿਹਾ, ਉਹ ਬਹੁਤ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸ਼ਤਾਬਦੀ ਮਨਾਉਣੀ ਚਾਹੁੰਦੀ ਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੇ, ਸਾਡੀ ਬੇਅਦਬੀਆਂ ਦਾ ਫੈਸਲਾ ਕਰੇ, ਇਹ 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 ਮੇਰਾ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ। ਅੱਜ ਵੀ ਦੇਖੋ, ਮੇਰਾ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ 'ਚ ਇੱਕ ਨੌਸ਼ਹਿਰਾ ਪੰਨੂਆਂ ਦਾ ਸਿੰਘ ਸੀਗੇ, ਉਹਦੀ ਜੇਲ੍ਹ 'ਚ ਮੌਤ ਹੋ ਗਈ। ਅਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਉੱਥੇ ਜੇਲ੍ਹਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ, ਖਾਸ ਕਰਕੇ ਸਾਡੇ ਜਿਹੜੇ ਸਿੱਖ ਮਾਈਂਡਡ ਜਾਂ ਸਿੱਖ ਹੱਕਾਂ ਲਈ ਜਿਹੜੇ ਕੋਈ ਜੁਝਾਰੂ ਲੜਨ ਵਾਲੇ ਆ, ਉਹਨਾਂ ਨਾਲ ਬਹੁਤ ਉੱਥੇ ਬੁਰਾ ਵਿਵਹਾਰ ਕੀਤਾ ਜਾਂਦਾ।
ਭਾਈ Amritpal Singh ਦੀ ਰਿਹਾਈ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਕਿੰਨਾ ਕੁ ਪਰਿਵਾਰ ਨੂੰ ਤੇ ਪਾਰਟੀ ਨੂੰ ਸਹਿਯੋਗ ਦੇ ਰਹੀ ਹੈ ਜੀ?
ਨਹੀਂ, ਮੇਰਾ ਖਿਆਲ ਹੈ ਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ, ਪਰ ਜਦੋਂ ਤੋਂ ਅਸੀਂ ਮੇਰਾ ਖਿਆਲ ਹੈ ਕਿ ਥੋੜ੍ਹਾ ਜਿਹਾ ਪੋਲੀਟੀਕਲ ਤੌਰ 'ਤੇ ਅੰਮ੍ਰਿਤਪਾਲ ਆ ਗਏ, ਅਤੇ ਉਹ ਮੇਰਾ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇੱਕ ਧਿਰ ਨੂੰ ਥੋੜ੍ਹਾ ਜਿਹਾ ਵੱਧ ਸਹਿਯੋਗ ਦਿੰਦੇ ਆ, ਅਤੇ ਇਸ ਕਰਕੇ ਉਦੋਂ ਬਾਅਦ 'ਚ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਹਾਂ, ਅਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਚਲੋ ਜਿੰਨਾ ਜਿੰਨਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਉਹਦੇ ਵਾਸਤੇ। ਅਤੇ ਅਸੀਂ ਆਹ ਵੀ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸਾਡੀਆਂ ਉੱਧਰ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਹੀਆਂ ਗਈਆਂ, ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ।
ਅ, ਅਗਲੀ ਤਰੀਕ ਦੀ ਕਦੋਂ ਸੁਣਵਾਈ ਹੈ ਜੀ?
ਡੇ ਬਾਈ ਡੇ ਹੈ ਡੇ।
ਅੱਛਾ ਜੀ, ਮੰਨ ਲਓ ਅਗਰ ਫੇਰ ਕੁਛ ਇਦਾਂ ਦੀ ਹਰਕਤ ਹੁੰਦੀ, ਹਾਲੇ ਤੱਕ ਤਾਂ ਕਿਸੇ ਵੱਲੋਂ ਕੋਈ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਵੱਲੋਂ ਤੁਹਾਡੇ ਤੱਕ ਮੈਸੇਜ ਕੋਈ ਪੁੱਛਦਾ ਨਹੀਂ ਕੀਤਾ ਵੀ ਜਾਂ ਕੋਈ ਇਦਾਂ ਦੀ ਹਰਕਤ ਮੰਨ ਲਓ ਫੇਰ ਹੋ ਸਕਦੀ, ਜੇ ਇਸ ਵਾਰੀ ਕੋਈ ਜੋ ਹੁੰਦੀ ਆ ਤਾਂ ਕੀ ਹੋਏਗਾ? ਕੋਈ ਇਸ ਤਰ੍ਹਾਂ ਦਾ ਕੋਈ ਅੱਗੇ ਵੀ ਕੋਈ ਪ੍ਰਸ਼ਾਸਨ ਦੇ ਕੋਲੋਂ ਵੀ ਸਾਡਾ ਕੋਈ ਪ੍ਰੋਟੋਕੋਲ ਹੋਵੇ, ਅਸੀਂ ਮਿਲਣੀ ਪਰਿਵਾਰ ਤਾਂ ਮਿਲ ਨਹੀਂ ਗਿਆ।
Necessary action, criminal cases, civil case ਸਾਰੇ ਲਏ ਜਾਣਗੇ। ਜੋ ਵੀ ਸਾਡੀਆਂ ਰੈਮਡੀਜ਼ ਹਨ, ਲੀਗਲ ਰੈਮਡੀਜ਼ ਸਾਰੀਆਂ ਅਵੇਲ ਕੀਤੀਆਂ ਜਾਣਗੀਆਂ ਤੇ ਇੱਕ ਲੈਸਨ ਦਿੱਤਾ ਜਾਊਗਾ ਇਹੋ ਜਿਹੇ ਪੁਲਿਸ ਅਫਸਰ ਜਿਹੜੇ ਇੱਕ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੀ ਹਰਕਤਾਂ ਕਰਦੇ ਜਾਂ ਉਹਦੀ ਫੈਮਿਲੀ ਦੇ ਖਿਲਾਫ, ਉਹਨਾਂ ਨੂੰ ਸਜ਼ਾ ਦਿਵਾਉਣ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਸੀ।
ਦੇਖੋ, ਉਸ ਦਿਨ ਜਦੋਂ ਇੱਕ ਹੋਰ ਗੱਲ ਉੱਥੇ ਸਾਨੂੰ, ਕਿਉਂਕਿ ਤਿੰਨ ਚਾਰ ਘੰਟੇ ਸਾਰੀ ਸੰਗਤ ਉੱਥੇ ਹੀ ਰਹੀ, ਤੇ ਜਿਹੜੇ ਨਸ਼ੇ ਦੇ ਕੇਸਾਂ 'ਚ ਲੱਗਦਾ ਸੀ ਵੀ ਉਹ ਲੈ ਕੇ ਆਏ ਹੋਏ ਬੰਦੇ ਆ, ਉਹਨਾਂ ਨੂੰ ਬਿਠਾਲ ਕੇ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਉਹਨਾਂ ਨਾਲ ਮੁਲਾਕਾਤ ਵੀ ਕਰਾਈ ਜਾ ਰਹੀ ਸੀ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਿਲਾਇਆ ਜਾ ਰਿਹਾ ਸੀ।
ਜੀ
ਪਰ ਮੈਂ ਤਾਂ ਹੈਰਾਨ ਸੀ ਵੀ ਉਹ ਕਿਸ ਤਰ੍ਹਾਂ ਉਹਨਾਂ ਦੀ ਝਲਕ ਵੀ ਦਿਖਾਲਣ ਨੂੰ ਤਿਆਰ ਨਹੀਂ ਸੀ। ਸਰਕਾਰ ਕੀ ਭਾਈ Amritpal Singh ਤੇ ਉਹਦੇ ਸਾਥੀਆਂ ਤੋਂ ਇੰਨੀ ਡਰੀ ਹੋਈ ਆ ਕਿ ਉਹ ਉਹਦੇ ਪਰਿਵਾਰ ਨੂੰ ਹੀ ਨਹੀਂ ਮਿਲ ਸਕਦੇ? ਉਹ ਕੀ ਇਹ ਮਨੁੱਖੀ ਅਧਿਕਾਰਾਂ ਦਾ ਇਹ ਘਾਣ ਨਹੀਂ, ਹਨਨ ਨਹੀਂ ਹੈਗਾ? ਤੇ ਜੇ ਉਹ ਜਿਹੜੇ ਕ੍ਰਾਈਮ ਕਰਦੇ, ਜਿਹੜੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਆ, ਉਹਨਾਂ ਦੇ ਪਰਿਵਾਰਾਂ ਕੋਲ ਹੱਕ ਹੈਗਾ, ਉਹ ਉਹਨਾਂ ਨੂੰ ਮਿਲ ਵੀ ਸਕਦੇ ਆ, ਉਹਨਾਂ ਨਾਲ ਚਾਹ ਪਾਣੀ ਵੀ ਬੈਠ ਕੇ ਪੀ ਸਕਦੇ ਆ, ਉਹ ਤੁਰੇ ਜਾਂਦੇ ਗੱਲ ਵੀ ਕਰ ਸਕਦੇ ਆ। ਪਰ ਮਤਲਬ ਉਸ ਦਿਨ ਜੋ ਸੀਗਾ ਉਹ ਬੜਾ ਮੈਨੂੰ ਲੱਗਦਾ ਇਸ ਦੇਸ਼ ਦੇ ਅੰਦਰ ਕੋਈ ਬਰਾਬਰਤਾ ਵਾਲੀ ਗੱਲ ਨਹੀਂ ਸੀਗੀ। ਖਾਸ ਕਰਕੇ ਸਿੱਖਾਂ ਨੂੰ ਮੈਨੂੰ ਲੱਗਦਾ ਇਹ ਹਰ ਵਾਰ ਕੋਈ ਨਾ ਕੋਈ ਗੱਲ ਇੱਦਾਂ ਦੀ ਉਹਨਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਦੋ ਨੰਬਰ ਦੇ ਸ਼ਹਿਰੀ ਆ, ਇੱਥੇ ਤੁਹਾਡੇ ਹੱਕ ਜਿਹੜੇ ਉਹ ਸਮਾਨ ਅੰਤਰ ਨਹੀਂ ਹੈਗੇ।
ਆ ਜੀ
ਦੂਸਰਾ ਦੂਸਰਾ ਉੱਥੇ ਹਰਪਾਲ ਸਿੰਘ ਦਾ ਜੋ ਕੰਡਕਟ ਸੀਗਾ, ਉੱਥੇ ਐਂ ਲੱਗਦਾ ਸੀ ਜਿਵੇਂ ਭਾਈ Amritpal Singh ਨੇ ਲੋਕਾਂ ਨੂੰ ਨਸ਼ੇ ਛਡਾ ਕੇ ਇਹਨਾਂ ਦਾ ਕੋਈ ਨੁਕਸਾਨ ਕਰ ਦਿੱਤਾ ਹੋਵੇ। ਇੱਦਾਂ ਕੰਡਕਟ ਲੱਗ ਰਿਹਾ ਸੀ ਜਿਵੇਂ ਗੁਰੂ ਵਾਲੇ ਬਣਨ ਲਈ ਪ੍ਰੇਰਨਾ ਦੇਣੀ, ਇਹਨਾਂ ਦਾ ਕੁਝ ਨੁਕਸਾਨ ਹੋ ਰਿਹਾ ਹੁੰਦਾ। ਇੱਦਾਂ ਲੱਗਦਾ ਸੀ ਪਰਸਨਲੀ ਇਹਨਾਂ ਦੇ ਕੁਝ ਇੰਟਰਸਟ ਸੀਗੇ, ਜਿਹਦੇ ਵਿੱਚ ਭਾਈ Amritpal Singh ਨੇ ਆ ਕੇ ਇਹਨਾਂ ਦੇ ਇੰਟਰਸਟ ਖਤਮ ਕੀਤੇ ਵੀ ਲੋਕਾਂ ਨੂੰ ਗੁਰੂ ਵਾਲੇ ਬਣਾ ਕੇ ਨਸ਼ੇ ਛੱਡਣ ਲਈ ਪ੍ਰੇਰਨਾ ਕੀਤੀ। ਤੇ ਇਹਨਾਂ ਨੂੰ ਐਂ ਲੱਗਦਾ ਸੀਗਾ ਜਿਵੇਂ ਇਹ ਲੋਕਾਂ ਨੂੰ ਲੱਗ ਰਿਹਾ ਵਾ ਵੀ ਉਹਨਾਂ ਦੇ ਕੋਈ ਇੰਟਰਸਟ ਆ, ਉਹਨਾਂ ਦੇ ਡਾਕਾ ਪਿਆ ਵਾ, ਤੇ ਇਸ ਕਰਕੇ ਉਹ ਤਾਂ ਪਰਸਨਲੀ ਮੈਨੂੰ ਲੱਗਦਾ ਹੋਏ ਇਹਨਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ। ਮਾਤਾ ਜੀ, ਉਸ ਦਿਨ ਕੀ ਲੇਡੀਜ਼ ਪੁਲਿਸ ਸੀ ਉੱਥੇ ਤੇ ਮੌਜੂਦ? ਅਗਰ ਲੇਡੀਜ਼ ਪੁਲਿਸ ਸੀ ਤੇ ਫਿਰ ਚੁੰਨੀਆਂ ਜਿਹੜੀਆਂ ਲਾਈਆਂ ਗਈਆਂ ਜਾਂ ਪਾੜੀ ਵਿੱਚ ਜੋ ਕੀਤਾ ਜਾ ਰਿਹਾ ਤਾਂ?
ਲੇਡੀ ਲੇਡੀਜ਼ ਪੁਲਿਸ ਬਹੁਤ ਘੱਟ ਸੀ ਉੱਥੇ।
ਹੂੰ।
ਤੇ ਜਿੱਦਾਂ ਇੱਕ ਬਾਜੇਗੰਦੀ ਵਾਲਿਆਂ ਦੀ ਘਰ ਵਾਲੀ, ਗੁਰਮੀਤ ਦੀ ਭੈਣ, ਗੁਰਮੀਤ ਦੀ ਮੰਮੀ, ਕੁਲ ਗੁਰ- ਕੁਲਵੰਤ ਦੀ ਭੈਣ, ਕੁਲਵੰਤ ਦੀ ਵਾਈਫ, ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ, ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ।
ਨਹੀਂ ਕਰਵਾਉਂਦੇ।
ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸ ਪੀ Harpal Singh ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤੇ ਪੰਜਾਬ 'ਚ ਅੱਗ ਲਾਈ ਹੈ। ਜੇ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ ਅੱਗ ਵਾ, ਤੇ ਫਿਰ ਤੇ ਇਦਾਂ ਦੀ ਅੱਗ ਸਦਾ ਹੀ ਪੰਜਾਬ 'ਚ ਲੱਗੀ ਰਵੇ। ਜੇ ਅੱਜ ਉਹ ਤਿੰਨ ਸਾਲ ਤੋਂ ਜੇਲ੍ਹ 'ਚ ਵਾ, ਹੁਣ ਇਹ ਅੱਗ ਬੁਝੀ ਆ? ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਰੋਜ਼ ਮਰਦੇ ਆ, ਕਿੰਨੀਆਂ ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ, ਕਹੋ ਅਟੈਕ ਹੋ ਗਿਆ ਵਾ। ਇਸ ਕਰਕੇ ਮੈਂ ਕਹਿੰਦੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ, ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਉੱਦਣ ਕਿੰਨੀਆਂ ਮਾਵਾਂ ਇੱਥੇ ਆਣ ਆਣ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾਂ ਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ। ਉਹ ਅੱਗ ਸੀ ਕਿ ਅੱਜ ਦੀ ਅੱਗ ਹੈ? ਇਹ ਤੇ ਐਉਂ ਹੀ ਜਦੋਂ ਕਿਸੇ ਨੇ ਕਿਸੇ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ, ਇੰਨਾ ਬੋਲ ਬੋਲਿਆ ਗੁੱਸੇ ਵਿੱਚ, ਤੁਸੀਂ ਬਹੁਤ ਕਮਾਈ ਕਰ ਲਈ ਆ। ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣ ਦਾ ਵੀ ਕਮਾਈ ਕਰ ਲਈ ਆ, ਕਰੋੜਾਂ ਰੁਪਈਏ ਤੁਸੀਂ ਕਮਾਏ, ਤੂੰ ਸਾਨੂੰ ਦੇ ਕੇ ਆਇਆ, ਇਹ ਕੁਛ ਦੇ ਕੇ ਆਇਆ? ਬਾਕੀ ਜੇ ਇਹਨੂੰ ਕੋਈ ਸ਼ੱਕ ਹੈ, ਪ੍ਰੂਫ ਕਰੇ ਸਾਡੇ ਕੋਲ, ਇੱਕ ਰੁਪਈਏ ਦਾ ਪ੍ਰੂਫ ਕਰੇ ਸਾਡੇ ਕੋਲ। ਇਹਦਾ ਕੀ ਹੱਕ ਆ ਸਾਨੂੰ ਇੰਨੀ ਗੱਲ ਕਹਿਣ ਦਾ ਵੀ ਕਰੋੜਾਂ ਰੁਪਈਆਂ ਦੀ ਕਮਾਈ ਕਰ ਲਈ?
ਇਹਨੇ ਬਹੁਤ ਗਲਤ ਬੋਲਿਆ ਵਾ ਤੇ ਤੇ ਸਾਰੇ ਮਤਲਬ ਸਰਕਾਰ ਨੂੰ ਬੇਨਤੀ ਕਰਦੀ ਕਿ ਇਹੋ ਜਿਹੇ ਐਸਪੀ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ ਇਹ?
ਇਹ ਖਿੱਚ ਧੂਹ ਪੁਲਿਸ ਮੁਲਾਜ਼ਮ ਜਿਹੜੇ ਸੀ, ਇਹ ਪੁਰਸ਼ਾਂ ਦੇ ਵੱਲੋਂ ਹੀ ਕੀਤੀ ਗਈ ਜਿਹੜੀ?
ਪੁਲਿਸ ਮੁਲਾਜ਼ਮ ਹਾਂ, ਜੈਂਟਸ ਸੀ ਸਾਰੇ ਜਿਨ੍ਹਾਂ ਨੇ ਕੀਤੀ ਆ। ਉਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਇਹਨਾਂ ਦੀ ਚੋਦੀ ਇੱਕ ਦੀ ਚੁੰਨੀ ਵੀ ਲੱਥੀ ਆ, ਜੁੱਤੀ ਲੱਥੀ, ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ, ਉਹਦੀ ਵੀ ਬਹੁਤ ਖਿੱਚਾ ਧੂਹੀ ਕੀਤੀ, ਬਹੁਤ ਮਤਲਬ ਬੋਲ ਬੁਲਾਰਾ ਹੋਇਆ ਉੱਥੇ ਤੇ ਐਨ ਜਿੱਦਾਂ ਮੇਲਾ ਲੱਗਿਆ ਹੁੰਦਾ।
ਪੁਲਿਸ ਖਿੱਚਣ ਡਈ ਐ ਕਰਕੇ ਚੁੰਨੀ?
ਹਾਂਜੀ, ਪੁਲਿਸ ਜਦੋਂ ਖਿੱਚਾ ਧੂਹੀ ਕਰਦੇ ਫਿਰ ਚੁੰਨੀਆਂ ਤੇ ਲੱਥਣੀਆਂ ਹੀ ਸਿਰ ਤੋਂ। ਜਦੋਂ ਆਪਾਂ ਇੱਕ ਦੂਜੇ ਦੀ ਖਿੱਚ ਧੂਹ ਕਰਾਂਗੇ ਤੇ ਚੁੰਨੀ ਤੇ ਫਿਰ ਲੱਥਣੀ ਸੀ।
ਇੱਧਰ ਇੱਧਰ ਵੇਖੋ ਇੱਧਰ।
ਤੇ ਇਸ ਕਰਕੇ ਇਹ ਆ ਵੀ ਬਹੁਤ ਹੀ ਵੱਡੀ ਇਹਨੇ ਗਲਤੀ ਕੀਤੀ ਆ ਸਾਡੇ ਨਾਲ ਇਦਾਂ ਕਰਕੇ ਤੇ ਬਹੁਤ ਗਲਤ ਬੋਲਿਆ ਵਾ। ਮੈਂ ਤੇ ਕਹਿੰਦੀ ਵੀ ਇਹੋ ਜਿਹੇ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ ਵਾ। ਇਹਨਾਂ ਧੀਆਂ ਭੈਣਾਂ ਦੀ ਰਾਖੀ ਕੀ ਕਰਨੀ ਹੈ? ਜੇ ਕੋਈ ਦੁੱਖ ਲੈ ਕੇ ਇਹਨਾਂ ਕੋਲ ਜਾਊਗਾ, ਇਹਨਾਂ ਕੀ ਦੁੱਖ ਕਿਸੇ ਦਾ ਸੁਣਨਾ? ਇਹ ਤੇ ਅੱਗੋਂ ਗਾੜੀਆਂ ਧੀਆਂ ਭੈਣਾਂ ਥੂਕ ਧੂਕ ਇੱਕ ਸੀਟ ਕਰਦੇ ਆ। ਬਾਕੀ ਜੇ ਕਰਦੇ ਆ ਕਿ ਇਹ ਕਰੋੜਾਂ ਰੁਪਈਆ ਇਕੱਠਾ ਕਰਦੇ, ਆਪ ਵਰਦੀਆਂ ਪਾ ਕੇ ਕੀ ਕੰਮ ਕਰਦੇ? ਕਿਸੇ ਨੇ ਕੋਈ ਕੰਮ ਕਰਾਉਣਾ ਪੈਸੇ ਤੋਂ ਬਗੈਰ ਕੋਈ ਕਰਦਾ? ਇਹ ਸਾਰੀ ਪਤਾ ਨਹੀਂ ਪੁਲਿਸ ਨੂੰ ਹੀ ਅਥਾਰਟੀ ਦੇਤੀ ਆ, ਤੁਸੀਂ ਜੋ ਮਰਜ਼ੀ ਕਰ ਦਿਓ, ਕਾਊਂਟਰ ਕਰ ਦਿਓ, ਕਿਸੇ ਦੀ ਖਿੱਚ ਧੂਹ ਕਰ ਦਿਓ, ਕੁਛ ਕਰ ਦਿਓ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਕਰਪਸ਼ਨ ਤੇ ਨਸ਼ਾ, ਜਿਵੇਂ ਤੁਸੀਂ ਦੋ ਗੱਲਾਂ ਕੀਤੀਆਂ, ਕੀ ਲੱਗਦਾ ਕਰਪਸ਼ਨ ਤੇ ਨਸ਼ਾ ਜਾਂ ਸਰਕਾਰ 'ਚ ਕੁਝ ਘਟਿਆ?
ਨਸ਼ਾ ਬਿਲਕੁਲ ਨਹੀਂ ਘਟਿਆ। ਖਬਰਾਂ ਤੁਸੀਂ ਰੋਜ਼ ਪੜ੍ਹਦੇ ਜੇ, ਇੱਕ ਰੋਜ਼ ਦੀ ਇੱਕ ਦੋ ਨੌਜਵਾਨ ਜਿਹੜੇ ਆ ਮਰਦੇ ਆ, ਕਿਉਂਕਿ ਜੇ ਇਹ ਇਸੇ ਕਰਕੇ ਆਪਾਂ ਭਾਈ ਸਾਹਿਬ ਨੂੰ ਛੱਡਣ ਨਹੀਂ ਡਏ ਵੀ ਇਹਨਾਂ ਦੇ ਜਿਹੜਾ ਨਸ਼ੇ ਦਾ ਕਾਰੋਬਾਰ ਉਹ ਬੰਦ ਹੋ ਜਾਣਾ, ਇੱਦਾਂ ਇਹਨਾਂ ਦਾ ਚੱਲੀ ਜਾਣਾ। ਘਟਿਆ ਤੇ ਤਾਂ ਹੋਈ, ਕਿੱਥੋਂ ਨਹੀਂ ਮਿਲਦਾ ਨਸ਼ਾ? ਨਸ਼ਾ ਤੇ ਆਮ ਦੁਕਾਨਾਂ ਤੋਂ ਪਰਚੂਨ ਹੁਣ ਮਿਲਣ ਡਿਆ, ਰੋਜ਼ ਇੱਕ ਦੋ ਮੌਤਾਂ ਹੁੰਦੀਆਂ, ਕਿੱਥੇ ਘਟਿਆ ਨਸ਼ਾ? ਇਹ ਨਸ਼ੇ ਵਿਰੁੱਧ ਯੁੱਧ ਛੇੜ ਕੇ ਉੱਥੇ ਸਮੋਸੇ ਖਾ ਕੇ ਠੰਡੇ ਪੀ ਕੇ ਘਰਾਂ ਨੂੰ ਆ ਜਾਂਦੇ ਇਹਨਾਂ ਦੇ ਜਿਹੜੇ ਭਗਵੰਤ ਮਾਨ ਦੇ ਚਹੇਤੇ ਆ, ਤੇ ਕਿੱਥੋਂ ਨਸ਼ਾ ਘਟ ਗਿਆ? ਜਿੱਦਣ ਇਹਨਾਂ ਦੀ ਪੇਸ਼ੀ ਸੀ ਇੰਨੀ ਫੋਰਸ ਲਾਈ ਸੀ ਤੇ ਨਸ਼ਾ ਫੜਨ ਵਾਲਿਆਂ ਨੂੰ ਵਾਸਤੇ ਕੋਈ ਇਹਨਾਂ ਕੋਲ ਫੋਰਸ ਨਹੀਂ ਹੈਗੀ। ਇਹ ਸਾਰੇ ਪਖੰਡ ਕਰਦੇ ਆ। ਨਸ਼ਾ ਇਹਨਾਂ ਬੰਦ ਨਹੀਂ ਕਦੀ ਵੀ ਕਰਨਾ। ਨਸ਼ਾ ਉਦੋਂ ਹੀ ਬੰਦ ਹੋਇਆ ਸੀ ਜਦੋਂ ਭਾਈ ਸਾਹਿਬ ਆਏ ਸੀ ਛੇ ਮਹੀਨੇ, ਉਹ ਹੀ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸੀ ਤੇ ਇਸ ਕਰਕੇ ਉਹਨਾਂ ਨੇ ਚੁੱਕ ਕੇ ਤੇ ਐਨ ਐਸ ਏ ਲਾ ਕੇ ਜੇਲ੍ਹ 'ਚ ਦੇ।
ਨਹੀਂ, ਜੇਕਰ Amritpal Singh ਜੇ ਅ, ਬਾਹਰ ਹੁੰਦੇ ਤਾਂ ਨਸ਼ਾ ਘਟ ਸਕਦਾ ਸੀ ਪੰਜਾਬ?
ਹਾਂਜੀ, ਸੌ ਪਰਸੈਂਟ ਜੇ ਅੰਮ੍ਰਿਤਪਾਲ ਬਾਹਰ ਹੁੰਦੇ ਤਾਂ ਅੱਜ ਨੂੰ ਸੌ ਪਰਸੈਂਟ ਜਿਹੜੇ ਨੌਜਵਾਨ ਸੀ ਅੰਮ੍ਰਿਤ ਛਕ ਕੇ ਗੁਰੂ ਦੇ ਨਾਲ ਜੁੜਦੇ।
ਉਦੋਂ ਤੁਸੀਂ ਪ੍ਰਸ਼ਾਸਨ ਨੂੰ ਇਹ ਪੁੱਛ ਰਹੇ ਸੀ ਕਿ ਸਾਨੂੰ ਤੁਸੀਂ ਵਾਅਦਾ ਕੀਤਾ, ਪਰਿਵਾਰ ਵੀ ਪੁੱਛ ਰਹੇ ਸੀ ਪ੍ਰਸ਼ਾਸਨ ਨੂੰ, ਤੁਸੀਂ ਗੱਲ ਕੀਤੀ ਸੀ ਕੀ ਪਰਿਵਾਰਾਂ ਨੂੰ ਕਿਹਾ ਸੀ ਕਿ ਤੁਹਾਨੂੰ ਮਿਲਾਵਾਂਗੇ, ਕਿਉਂਕਿ ਕਸਮ ਕਸਮ ਹੋਣ ਦੇ ਵਿੱਚ ਤੁਹਾਡੀ ਗੱਲਬਾਤ ਹੋ ਰਹੀ ਸੀ?
ਹਾਂਜੀ, ਪਰਿਵਾਰਾਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬੈਠ ਜਾਓ ਥੱਲੇ, ਜਦੋਂ ਜਾਣ ਲੱਗਣਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਇਸ ਕਰਕੇ ਜਦੋਂ ਉਹ ਥੱਲੇ ਉਤਾਰਿਆ, ਸਾਰੇ ਪਰਿਵਾਰ ਥੱਲੇ ਗਏ ਤੇ ਉਹਨਾਂ ਦਵਾ ਦਵ ਉਹਨਾਂ ਨੂੰ ਧੱਕ ਕੇ ਤੇ ਗੱਡੀਆਂ 'ਚ ਵਾੜਤਾ, ਤਾਂ ਹੀ ਉਹ ਪਰਿਵਾਰ ਵਾਲੇ ਅਗਾੜੀ ਭੱਜੇ ਤੇ ਫਿਰ ਇਹਨਾਂ ਨੇ ਖਿੱਚਾ ਧੂਹੀ ਕੀਤੀ। ਹਰ ਇੱਕ ਨੂੰ ਆਸ ਹੁੰਦੀ ਹੈ ਵੀ ਮੈਂ ਏਡੀ ਦੂਰੋਂ ਆਇਆ, ਮੈਂ ਮਿਲਾਂ ਆਪਣੇ ਪਰਿਵਾਰ ਨੂੰ। ਪਹਿਲਾਂ ਇਹਨਾਂ ਨੇ ਆਖਿਆ ਵੀ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਜਾਣ ਦੇ ਟਾਈਮ ਤੁਹਾਨੂੰ ਮਿਲਾਵਾਂਗੇ।
ਮਾਤਾ ਜੀ, ਜਿਹੜੀ ਅਹ, ਖਾਲਸਾ ਵਹੀਰ ਜਿਹੜੀ ਸੀ, ਜਦੋਂ ਭਾਈ ਸਾਹਿਬ ਜੇਲ੍ਹ ਦੇ ਵਿੱਚ ਚਲ ਗਏ ਤਾਂ ਉਹ ਕਿਤੇ ਨਾ ਕਿਤੇ ਰੁਕ ਗਈ। ਹੁਣ ਜਾਂ ਚਲਾਈ ਜਾਏਗੀ ਪਹਿਲੇ ਤਰ੍ਹਾਂ ਹੀ ਖਾਲਸਾ ਵਹੀਰ ਜਾਂ ਪਾਰਟੀ ਦੇ ਵੱਲੋਂ, ਕਿ ਜਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਕੋਈ ਗੱਲ ਹੋਏਗੀ ਏਦਾਂ ਦੀ?
ਅਜੇ ਇਹੋ ਜਿਹਾ ਤਾਂ ਕੋਈ ਵੀ ਪ੍ਰੋਗਰਾਮ ਭਾਈ ਸਾਹਿਬ ਬਾਹਰ ਆਉਣਗੇ ਤੇ ਫੇਰ ਹੀ ਹੋਊਗਾ, ਕਿਉਂਕਿ ਪਾਰਟੀ ਦੇ ਤੇ ਹੋਰ ਹੀ ਬੜੇ ਰੁਝੇਵੇਂ ਹੁੰਦੇ ਆ ਤੇ ਬਾਕੀ ਜਿਹੜੀ ਖਾਲਸਾ ਵੀਰ ਉਹ ਉਹਨਾਂ ਨਾਲ ਹੀ ਚੱਲ ਸਕਦੀ ਹੈ।
ਆਮ ਬੰਦਾ ਹੋਰ ਕੋਈ ਨਹੀਂ ਚਲਾ ਸਕਦਾ। ਉਹ ਹੀ ਆਉਣਗੇ ਤੇ ਉਹ ਹੀ ਆਪਣੇ ਸਾਥੀ ਸਿੰਘਾਂ ਨਾਲ ਸਾਰਿਆਂ ਨਾਲ ਰਲ ਕੇ ਤੇ ਖਾਲਸਾ ਵੀਰ ਚਲਾਉਣਗੇ।
ਠੀਕ ਹੈ ਜੀ। ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।